ਅੱਜ ਆਪਾਂ ਗੱਲ ਕਰਦੇ ਹਾਂ ਇੱਕ ਮੁਸਲਮਾਨ ਨਾਲ ਦੁਸ਼ਮਣੀ ਕੱਢਣ ਖਾਤਰ ਇੱਕ ਮੁਸਲਮਾਨ ਯੁਵਕ ਨੂੰ, ਇੱਕ ਮੁਸਲਮਾਨ ਵਿਅਕਤੀ ਨੂੰ ਫਸਾਉਣ ਦੇ ਲਈ ਬਜਰੰਗ ਦਲ ਦੇ ਜਿਹੜੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ, ਉਹਨਾਂ ਨੇ ਆਪ ਹੀ ਕਰਾਤੀ ਗਊ ਹੱਤਿਆ। ਆਪਦੇ ਹੱਥੀਂ ਗਊ ਹੱਤਿਆ ਕੀਤੀ ਉਹਨਾਂ ਨੇ। ਤੇ ਉਹਨਾਂ ਨੇ ਮਤਲਬ ਵੀ ਇੱਕ ਥਾਣੇਦਾਰ ਨੂੰ ਤਬਦੀਲ ਕਰਾਉਣ ਖਾਤਰ ਗਊ ਹੱਤਿਆ ਕੀਤੀ ਗਈ, ਜਿਹੜੀ ਕਿ ਬਜਰੰਗ ਦਲ ਦੇ ਲੋਕਾਂ ਵੱਲੋਂ ਕੀਤੀ ਗਈ। ਇਹ ਅਸਲ ਦੇ ਵਿੱਚ ਗੱਲ ਇਹ ਹੋਈ ਵੀ ਉੱਥੇ ਜਿਹੜੇ ਥਾਣੇ ਦਾ ਅਧਿਕਾਰੀ ਸੀ, ਜਿਹੜਾ ਥਾਣੇ ਦਾ SHO ਸੀਗਾ, ਉਹ SHO ਨਾਲ ਇਹਨਾਂ ਦੀ ਬਣਦੀ ਨਹੀਂ ਸੀ। ਉਹ ਇਹਨਾਂ ਦੀ ਜਿਹੜੀ ਦਾਬ ਸੀ ਉਹ ਝੱਲਦਾ ਨਹੀਂ ਸੀ। ਇਹਨਾਂ ਨੇ ਕਿਹਾ ਵੀ ਦੋ ਮਸਲੇ ਹੱਲ ਕਰੀਏ, ਇੱਕ ਤਾਂ ਉਹ ਬੰਦੇ ਨੂੰ ਫਸਾ ਦਈਏ, ਇੱਕ ਇਹਦੀ ਥਾਣੇਦਾਰ ਦੀ ਇੱਥੋਂ ਬਦਲੀ ਕਰਾ ਦਈਏ। ਇਹਨਾਂ ਨੇ ਇਸ ਚੱਕਰ ਦੇ ਵਿੱਚ ਯੂਪੀ ਦੇ ਮੁਰਾਦਾਬਾਦ ਦੇ ਵਿੱਚ ਬਜਰੰਗ ਦਲ ਦੇ ਗੁੰਡਿਆਂ ਨੇ ਆਪ ਹੀ ਗਊ ਹੱਤਿਆ ਕਰਕੇ ਥਾਣੇ ਦੇ ਕੋਲੇ ਸਿੱਟੀ। ਇੱਕ ਵਾਰ ਨਹੀਂ, ਦੋ ਗਊਆਂ ਦੀ ਹੱਤਿਆ ਕੀਤੀ ਗਈ। ਹੁਣ ਤੁਸੀਂ ਦੇਖ ਲਓ ਵੀ ਇਹ ਲੋਕ ਨੇ ਜਿਹੜੇ, ਇਹਨਾਂ ਦਾ ਕਿੰਨਾ ਕੁ ਪਿਆਰ ਹੈਗਾ ਜਿਹੜਾ ਗਊ ਦੇ ਨਾਲ, ਕਿੰਨਾ ਕੁ ਪਿਆਰ ਹੈ ਇਹਨਾਂ ਦਾ ਕਿ ਇਹ ਆਪਦਾ ਬਿਜ਼ਨਸ ਚਲਾਉਂਦੇ ਨੇ ਜਾਂ ਇਹ ਆਪਦੀ ਰਾਜਨੀਤੀ ਚਲਾਉਂਦੇ ਨੇ। ਇਹਦੇ ਤੇ ਆਪਾਂ ਅੱਜ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਨਾ ਜਿਹੜਾ ਇਹ ਦੰਗਿਆਂ ਦਾ ਕਰਾਉਣ ਦਾ ਸਿਸਟਮ ਹੈ, ਇਹ ਚੱਲਦਾ ਰਿਹਾ। ਪਹਿਲਾਂ 1947 ਦੇ ਵਿੱਚ ਚੱਲਿਆ। 1947 ਦੇ ਵਿੱਚ ਕੀ ਸੀਗਾ ਕਿ ਇੱਕ ਧੰਨੇ ਸ਼ਾਹ ਨਾਂ ਦਾ ਵਿਅਕਤੀ ਸੀਗਾ, ਜਿਹੜਾ ਕਿ ਇਹ ਹਿੰਦੂ ਸੰਗਠਨਾਂ ਨਾਲ ਹੀ ਸੰਬੰਧਿਤ ਵਿਅਕਤੀ ਸੀ। ਉਹਨੇ ਮਤਲਬ ਵੀ ਇੱਕੋ ਹੀ ਬੰਦੇ ਨੂੰ ਉਹਨੇ ਗੱਠਿਆ, ਇੱਕੋ ਹੀ ਬੰਦੇ ਨੂੰ ਗੱਠ ਕੇ ਉਹਨੇ ਮਸਜਿਦ ਦੇ ਵਿੱਚ ਸੂਰ ਸਟਾਇਆ ਤੇ ਜਿਹੜੇ ਮੰਦਰ ਸੀ, ਮੰਦਰ ਦੇ ਵਿੱਚ ਗਊ ਸਟਾਈ ਉਹਨੇ ਕਤਲ ਕਰਵਾ ਕੇ। ਉਸ ਤੋਂ ਬਾਅਦ ਕਿੱਡੀ ਵੱਡੀ ਪੱਧਰ ਤੇ ਸੰਨ 47 ਦੇ ਵਿੱਚ ਮੁਸਲਮਾਨ ਹਿੰਦੂ ਦੰਗੇ ਹੋਏ, ਮੁਸਲਮਾਨ ਸਿੱਖ ਦੰਗੇ ਹੋਏ, ਜਿਹਦੇ ਵਿੱਚ 10 ਲੱਖ ਬੰਦਾ ਮਾਰਿਆ ਗਿਆ ਤੇ 2 ਕਰੋੜ ਬੰਦਾ ਬੇਘਰ ਹੋ ਗਿਆ। ਪਰ 1947 ਤੋਂ ਬਾਅਦ, ਉਸ ਤੋਂ ਬਾਅਦ ਦੇ ਵਿੱਚ ਇਹ ਗੱਲ ਲਗਭਗ ਠੰਮ ਗਈ ਸੀ, ਠਰ ਗਈ ਸੀ ਗੱਲ ਇਹ ਥੰਮ ਗਈ ਸੀ ਗੱਲ ਇਹ। ਪਰ 2014 ਤੋਂ ਬਾਅਦ ਜਿਸ ਤਰੀਕੇ ਨਾਲ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਉੱਘੜ ਕੇ ਸਾਹਮਣੇ ਆ ਰਹੀ ਹੈਗੀ, ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਭਰੀ ਜਾ ਰਹੀ ਆ, ਇਹ ਫੇਰ ਇਹ ਗੱਲ ਇੱਕ ਵਾਰ ਮੁੜ ਕੇ ਸਾਹਮਣੇ ਆ ਗਈ। ਹੁਣ ਖਬਰ ਹੈਗੀ ਆਗੀ ਇਹ ਮੁਰਾਦਾਬਾਦ ਦੀ। ਮੁਰਾਦਾਬਾਦ ਦੇ ਵਿੱਚ ਕੀ ਹੋਇਆ? ਮੁਰਾਦਾਬਾਦ ਦੇ ਵਿੱਚ ਇੱਕ 16 ਜਨਵਰੀ ਨੂੰ ਇੱਕ ਗਊ ਦੀ ਹੱਤਿਆ ਕੀਤੀ ਗਈ। ਉਦੋਂ ਪਹਿਲਾਂ ਜਿਹੜੀ ਕਰਨੀ ਸੈਨਾ ਦੇ ਜਿਹੜੇ ਜ਼ਿਲ੍ਹਾ ਅਧਿਅਕਸ਼ ਸੀ, ਬਰੇਲੀ ਦਾ ਜ਼ਿਲ੍ਹਾ ਪ੍ਰਧਾਨ ਸੀ ਜਿਹੜਾ, ਜਿਹਦਾ ਨਾਂ ਸੀਗਾ ਰਾਹੁਲ ਸਿੰਘ, ਉਹਨੇ 12 ਜਨਵਰੀ ਨੂੰ, ਕਰਨੀ ਸੈਨਾ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ, ਉਹਨੇ 12 ਜਨਵਰੀ ਨੂੰ ਗਊ ਹੱਤਿਆ ਕਰਵਾਈ ਤੇ ਆਪ ਕਰਵਾਈ। ਜਿਹੜੀ ਜਗ੍ਹਾ ਉੱਤੇ ਗਊ ਹੱਤਿਆ ਹੋ ਰਹੀ ਸੀ, ਗਊ ਦਾ ਵੱਧ ਹੋ ਰਿਹਾ ਸੀਗਾ, ਉੱਥੇ ਜਾ ਕੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਰਨੀ ਸੈਨਾ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ, ਜਿਹਦਾ ਨਾਮ ਰਾਹੁਲ ਸਿੰਘ ਸੀ, ਉਹਦਾ ਉਹਨਾਂ ਨੇ ਨਾਂ ਲਿਆ। ਉਸ ਤੋਂ ਬਾਅਦ ਜਦੋਂ 16 ਜਨਵਰੀ ਨੂੰ ਮੁਰਾਦਾਬਾਦ ਦੇ ਵਿੱਚ ਇਹ ਘਟਨਾ ਹੋਈ। ਤੁਸੀਂ ਦੇਖੋ ਇਹਨਾਂ ਦਾ ਕਿੰਨਾ ਕੁ ਪਿਆਰ ਆ ਗਊ ਦੇ ਨਾਲ। 16 ਜਨਵਰੀ ਨੂੰ ਮੁਰਾਦਾਬਾਦ ਦੇ ਵਿੱਚ ਇੱਕ ਗਊ ਦੀ ਹੱਤਿਆ ਕੀਤੀ ਗਈ, ਗਊ ਦੇ ਅੰਗ ਲੈ ਕੇ ਇਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਬਹੁਤ ਵੱਡਾ ਇਹਨਾਂ ਨੇ ਹੰਗਾਮਾ ਕੀਤਾ। ਪਰ ਉਸ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਨੇ ਉਹਦੇ 'ਤੇ ਜਾ ਕੇ ਉਹਦੇ ਮਤਲਬ ਵੀ ਭੱਜ ਨੱਠ ਕਰਕੇ ਉਹਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵਿੱਚ ਕੁਛ ਨਹੀਂ ਲੱਭਿਆ ਤੇ ਉਹਨਾਂ ਨੇ ਇੱਕ ਅਗਿਆਤ ਬੰਦੇ ਦੇ ਖਿਲਾਫ ਪਰਚਾ ਦਰਜ ਕਰ ਲਿਆ। ਉਹ ਪਰਚਾ ਦਰਜ ਕਰਨ ਤੋਂ ਬਾਅਦ, ਕਿਉਂਕਿ ਇਹਨਾਂ ਦਾ ਜਿਹੜਾ ਮਸਲਾ ਹੱਲ ਸੀ, ਇਹਨਾਂ ਨੇ ਤਾਂ ਬੰਦੇ ਨੂੰ ਫਸਾਉਣਾ ਸੀ, ਇਹਨਾਂ ਨੇ ਬੰਦੇ ਨੂੰ ਫਸਾਉਣਾ ਸੀਗਾ, ਉਹ ਬੰਦਾ ਫਸਿਆ ਨਾ। ਇਹਨਾਂ ਨੇ 28 ਜਨਵਰੀ ਨੂੰ ਫੇਰ ਦੁਬਾਰੇ ਗਊ ਹੱਤਿਆ ਕੀਤੀ। 28 ਜਨਵਰੀ ਨੂੰ ਫੇਰ ਦੁਬਾਰੇ ਗਊ ਹੱਤਿਆ ਕਰਕੇ ਜਿਹੜੀ ਗਊ ਸੀ ਉਹਨੂੰ ਵੱਢ ਕੇ ਜਿਹੜੇ ਉਹਦੇ ਪਾਰਟਸ ਸੀਗੇ ਉਹਨਾਂ ਨੂੰ ਥਾਣੇ ਦੇ ਕੋਲੇ ਸਿੱਟਿਆ ਗਿਆ। ਇਹਨਾਂ ਨੇ ਕਿਹਾ ਵੀ ਇੱਕ ਤਾਂ ਥਾਣੇਦਾਰ ਸਾਡੀ ਗੱਲ ਨਹੀਂ ਮੰਨਦਾ, ਥਾਣੇਦਾਰ ਨੂੰ ਵੀ ਆਪਾਂ ਇੱਥੋਂ ਬਦਲੀ ਕਰਵਾ ਦਈਏ, ਦੂਜੀ ਗੱਲ ਜਿਹੜਾ ਦੂਜਾ ਬੰਦਾ ਗਾ ਉਹਨੂੰ ਆਪਾਂ ਫਸਾ ਦਈਏ। ਤੇ ਇਹਦੇ ਵਿੱਚ ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ, ਪੁਲਿਸ ਜਦੋਂ ਤਹਿਕੀਕਾਤ ਕਰਨ ਗਈ, ਤਹਿਕੀਕਾਤ ਕਰਨ ਵੇਲੇ ਉੱਥੇ ਜਿਹੜਾ ਸਮਾਨ ਮਿਲਿਆ ਉਹਦੇ ਵਿੱਚ ਉਹਨਾਂ ਨੂੰ ਇੱਕ ਤਾਂ ਵਿਅਕਤੀ ਸੀਗਾ ਜਿਹੜਾ ਉਹਦਾ ਫੋਨ ਨੰਬਰ ਮਿਲਿਆ, ਇੱਕ ਉਹਦੀ ਫੋਟੋ ਮਿਲੀ ਤੇ ਇੱਕ ਲੋਅਰ ਮਿਲੀ। ਲੋਅਰ ਦੀ ਜੇਬ ਦੇ ਵਿੱਚ ਫੋਟੋ ਤੇ ਫੋਨ ਨੰਬਰ ਮਿਲਿਆ। ਉਹ ਫੋਨ ਨੰਬਰ 'ਤੇ ਜਦੋਂ ਉਹਨਾਂ ਨੇ ਫੋਨ ਕੀਤਾ ਤਾਂ ਫੋਨ ਕਰਨ ਤੋਂ ਬਾਅਦ ਉਹ ਬੰਦਾ ਸੀਗਾ ਜਿਹੜਾ, ਜਿਹਦਾ ਨਾਂ ਸੀਗਾ ਮਹਿਮੂਦ, ਉਹਨੇ ਦੱਸਿਆ ਵੀ ਮੇਰੇ ਨਾਲ ਜੀ ਆਹ ਬੰਦੇ ਖਾਰ ਖਾਂਦੇ ਨੇ, ਇਹਨਾਂ ਦੇ ਵੱਲੋਂ ਇਹ ਗੱਲ ਹੋ ਸਕਦੀ ਆ। ਪੁਲਿਸ ਨੂੰ ਵੀ ਉਹ ਇੱਕ ਤਰੀਕੇ ਦਾ ਰਚਿਆ ਹੋਇਆ ਕੰਮ ਲੱਗਿਆ ਵੀ ਕਿਸੇ ਨੇ ਇਸ ਗੱਲ ਨੂੰ ਰਚਿਆ ਗਾ। ਚਲੋ ਪੁਲਿਸ ਨੇ ਤਹਿਕੀਕਾਤ ਕੀਤੀ। ਤਹਿਕੀਕਾਤ ਕਰਨ ਤੋਂ ਬਾਅਦ ਇਹਦੇ ਦੌਰਾਨ ਜਿਹੜੇ ਇਹ ਬਜਰੰਗ ਦਲ ਵਾਲੇ ਸੀਗੇ, ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨਾ ਸ਼ੁਰੂ ਕਰਤਾ। ਤੁਸੀਂ ਆਹ ਪ੍ਰਦਰਸ਼ਨ ਦੀ ਵੀਡੀਓ ਦੇਖੋ ਇੱਕ, ਉਸ ਤੋਂ ਬਾਅਦ 'ਚ ਆਪਾਂ ਗੱਲ ਕਰਦੇ ਹਾਂ।
गौ हत्या हत्यारों को फांसी हो, फांसी हो। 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 एक करो वीर बजरंगी। हर हर महादेव। एक ही नारा, एक ही नाम। जय श्री राम।
ਦੇਖੋ ਕਿਸ ਤਰੀਕੇ ਨਾਲ ਇਹ ਗੰਦ ਪਾ ਰਹੇ ਨੇਗੇ। ਇਹਨਾਂ ਨੇ ਮਤਲਬ ਵੀ ਪ੍ਰਦਰਸ਼ਨ ਕਰਨ ਤੋਂ ਬਾਅਦ ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ, ਤਹਿਕੀਕਾਤ ਦੇ ਵਿੱਚ ਬੰਦੇ ਜਿਹੜੇ ਨਿਕਲ ਕੇ ਸਾਹਮਣੇ ਆਏ, ਉਹਦੇ ਵਿੱਚ ਜਿਹੜਾ ਮੋਨੂ ਬਿਸ਼ਨੋਈ, ਜਿਹਦਾ ਪੂਰਾ ਨਾਂ ਹੈਗਾ ਗਾ ਸੁਮੀਤ ਬਿਸ਼ਨੋਈ, ਮੋਨੂ ਬਿਸ਼ਨੋਈ ਇਹ ਮੁਰਾਦਾਬਾਦ ਦਾ ਹੀ ਰਹਿਣ ਵਾਲਾ ਗਾ। ਨਾਲ ਇਹ ਜ਼ਿਲ੍ਹਾ ਪ੍ਰਧਾਨ ਆ ਮੁਰਾਦਾਬਾਦ ਦਾ, ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਦਾ। ਤੇ ਨਾਲ ਇਹਦੇ ਨਿਕਲ ਕੇ ਆਇਆ ਰਜੀਵ ਚੌਧਰੀ, ਰਜੀਵ ਚੌਧਰੀ ਨਾਲ ਰਮਨ ਚੌਧਰੀ, ਚੌਥਾ ਬੰਦਾ ਸੀਗਾ ਇਹਨਾਂ ਦੇ ਨਾਲ ਸੁਹਾਬੂਦੀਨ। ਜਿਹੜਾ ਸੁਹਾਬੂਦੀਨ ਸੀਗਾ, ਸੁਹਾਬੂਦੀਨ ਦੀ ਅਸਲ ਦੇ ਵਿੱਚ ਕੋਈ ਮਹਿਮੂਦ ਨਾਂ ਦਾ ਬੰਦਾ ਸੀ, ਉਹਦੇ ਨਾਲ ਲੱਗਦੀ ਸੀ। ਸੁਹਾਬੂਦੀਨ ਸੀਗਾ ਜਿਹੜਾ, ਉਹਦੇ ਭਰਾ ਦਾ ਕੁਛ ਚਿਰ ਪਹਿਲਾਂ ਕਤਲ ਹੋ ਗਿਆ ਸੀ। ਉਹਨੂੰ ਲੱਗਦਾ ਸੀ ਵੀ ਮੇਰੇ ਭਰਾ ਦਾ ਕਤਲ ਮਹਿਮੂਦ ਤੇ ਇੱਕ ਨਈਮ ਨਾਂ ਦਾ ਕੋਈ ਬੰਦਾ ਵੀ ਇਹਨਾਂ ਨੇ ਕਤਲ ਕਰਵਾਏ ਨੇ। ਉਹਨਾਂ ਨੂੰ ਫਸਾਉਣ ਦੀ ਖਾਤਰ ਮਹਿਮੂਦ ਨਾਂ ਦੇ ਬੰਦੇ ਨੇ ਉਹਨਾਂ ਨੂੰ ਫਸਾਉਣਾ ਚਾਹੁੰਦਾ ਸੀ। ਤੇ ਜਿਹੜਾ ਮਹਿਮੂਦ ਸੀ ਉਹਦੀ ਇਹ ਮੋਨੂ ਬਿਸ਼ਨੋਈ ਆਗਾ ਜਿਹੜਾ, ਤੇ ਜਿਹੜਾ ਰਮਨ ਬਿਸ਼ਨੋਈ ਆ, ਇਹਨਾਂ ਦੇ ਨਾਲ ਰਜੀਵ ਚੌਧਰੀ, ਇਹਨਾਂ ਦੇ ਨਾਲ ਬਣਦੀ ਸੀ ਮਹਿਮੂਦ ਦੀ। ਇਹਨਾਂ ਨੇ ਰਾਏ ਕਰਕੇ ਇੱਕ ਗਊ ਦੀ ਹੱਤਿਆ ਕਰਕੇ 16 ਜਨਵਰੀ ਨੂੰ ਉਹਦੇ ਪਾਰਟਸ ਸੀਗੇ ਜਿਹੜੇ ਮੁਰਾਦਾਬਾਦ ਦੇ ਵਿੱਚ ਸਿੱਟ ਦਿੱਤੇ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਕੇ, ਜਿਵੇਂ ਮੈਂ ਦਿਖਾਇਆ, ਇਹਦਾ ਨਾਂ ਲਾਇਆ ਉਹਨਾਂ ਨੇ ਤੇ ਇਹ ਬੰਦੇ ਫੜੇ ਗਏ, ਇਹ ਬੰਦੇ ਗ੍ਰਿਫਤਾਰ ਕੀਤੇ ਗਏ। ਇਹ ਬੰਦੇ ਹੁਣ ਗ੍ਰਿਫਤਾਰ ਹੋ ਚੁੱਕੇ ਨੇਗੇ ਜਿਹੜਾ। ਪਰ ਇਹਨਾਂ ਨੇ ਇਹ ਗੱਲ ਧਿਆਨ ਚੋਂ ਨਿਕਲ ਗਈ ਵੀ ਜਦੋਂ ਪੁਲਿਸ ਤਹਿਕੀਕਾਤ ਕਰੂਗੀ, ਅਸੀਂ ਵੀ ਫਸ ਸਕਦੇ ਹਾਂ। ਤੁਸੀਂ ਇਹਨਾਂ ਦਾ ਪਿਆਰ ਦੇਖੋ ਗਊ ਨਾਲ ਕਿੰਨਾ ਕੁ ਹੈ। ਉਸ ਤੋਂ ਬਾਅਦ ਜੀ ਕੀ ਹੋਇਆ? ਜਿਹੜਾ ਇਹ ਮੋਨੂ ਬਿਸ਼ਨੋਈ ਆ, ਇਹ ਆ ਦੇਖੋ ਮੋਨੂ ਬਿਸ਼ਨੋਈ, ਇਹ ਭਾਰਤੀ ਬਜਰੰਗ ਦਲ ਦਾ ਹੈਗਾ ਗਾ ਬੰਦਾ ਇਹ। ਤੇ ਇਸੇ ਦਾ ਦੇਖੋ ਤੁਸੀਂ ਅਗਲੀ ਆਹ ਫੋਟੋ, ਇਹ ਮੋਨੂ ਜ਼ਿਲ੍ਹਾ ਧਰਮ ਪ੍ਰਚਾਰ ਪ੍ਰਮੁੱਖ ਆ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਧਰਮ ਪ੍ਰਚਾਰ ਪ੍ਰਮੁੱਖ, ਤੇ ਇਹ ਬਿਸ਼ਨੋਈ ਯੁਵਾ ਮੋਰਚਾ ਦਾ ਪ੍ਰਦੇਸ਼ ਪ੍ਰਧਾਨ ਵੀ ਬਣਿਆ ਹੋਇਆ। ਪ੍ਰਦੇਸ਼ ਪ੍ਰਧਾਨ, ਬਿਸ਼ਨੋਈ ਯੁਵਾ ਮੋਰਚਾ ਦਾ ਪ੍ਰਦੇਸ਼ ਪ੍ਰਧਾਨ, ਸਟੇਟ ਦਾ ਪ੍ਰਧਾਨ ਉੱਤਰ ਪ੍ਰਦੇਸ਼ ਦਾ ਇਹ ਬੰਦਾ ਬਣਿਆ ਹੋਇਆ ਹੈਗਾ, ਜਿਹੜਾ ਮੋਨੂ ਬਿਸ਼ਨੋਈ ਆਪ ਗਊ ਹੱਤਿਆ ਕਰਾਉਣ ਦੇ ਵਿੱਚ ਫੜਿਆ ਗਿਆ। ਉਸ ਤੋਂ ਬਾਅਦ ਜੀ ਚਲੋ ਇਹਨਾਂ ਨੇ ਫਿਰ 28 ਜਨਵਰੀ ਨੂੰ ਫੇਰ ਦੁਬਾਰਾ ਇਹਨਾਂ ਨੇ ਗਊ ਦੀ ਹੱਤਿਆ ਕੀਤੀ, ਆਪ ਹੱਤਿਆ ਕੀਤੀ ਗਊ ਦੀ ਤੇ ਥਾਣੇ ਦੇ ਕੋਲ ਸਿੱਟ ਗਿਆ ਏ। ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਲੱਗਿਆ ਵੀ ਇਹ ਤਾਂ ਗੜਬੜ ਹੈ, ਵੀ ਇਹਦੇ ਵਿੱਚ ਕੋਈ ਗੜਬੜ ਆ, ਤਾਂ ਪੁਲਿਸ ਨੇ ਤਹਿਕੀਕਾਤ ਕਰਨ ਤੋਂ ਬਾਅਦ ਇਹ ਬੰਦੇ ਫੜੇ ਗਏ। ਆਹ ਦੇਖੋ ਇਹਨਾਂ ਦੀ ਫੋਟੋ ਆ ਗਈ ਵੀ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਪੁਲਿਸ ਨੇ ਗ੍ਰਿਫਤਾਰ ਕੀਤੇ। ਅਸਲ ਦੇ ਵਿੱਚ ਇਹਨਾਂ ਦਾ ਪਲਾਨ ਕੀ ਸੀ? ਇਹਨਾਂ ਦਾ ਅਸਲ ਦੇ ਵਿੱਚ ਜਿਹੜੇ ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕਰਦਾ ਹੁੰਨਾ ਗਾ ਵੀ ਜਿਹੜੇ ਇਹ ਲੋਕ ਨੇ, ਇਹਨਾਂ ਦਾ ਗਊ ਨਾਲ ਕੋਈ ਪਿਆਰ ਨਹੀਂ ਹੈਗਾ। ਜਿਹੜੇ ਇਹ ਜਿਹੇ ਲੋਕ ਹੁੰਦੇ ਨੇ, ਨਾ ਤਾਂ ਇਹ ਰਾਸ਼ਟਰਵਾਦੀ ਹੋ ਸਕਦੇ ਨੇ, ਨਾ ਇਹ ਹਿੰਦੂਤਵਵਾਦੀ। ਇਹਨਾਂ ਦਾ ਹਿੰਦੂਵਾਦ ਵੀ ਫਰਜ਼ੀ ਹੈ, ਇਹਨਾਂ ਦਾ ਰਾਸ਼ਟਰਵਾਦ ਵੀ ਫਰਜ਼ੀ ਹੈ, ਇਹਨਾਂ ਦੀ ਗਊ ਮਾਤਾ ਵੀ ਫਰਜ਼ੀ ਹੈ। ਇਹ ਕੋਈ ਗਊ ਨੂੰ ਪਿਆਰ ਨਹੀਂ ਕਰਦੇ। ਉਸ ਤੋਂ ਵੱਧ ਪਿਆਰ ਤਾਂ ਆਪਾਂ ਲੋਕ ਆਂਗੇ, ਜਿਹੜੇ ਆਮ ਲੋਕ ਆਪਾਂ ਰਹਿਣ ਵਾਲੇ ਆਪਾਂ ਕਰਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਇਹ ਬੰਦੇ ਫੜੇ ਗਏ, ਗ੍ਰਿਫਤਾਰ ਹੋ ਗਏ, ਗ੍ਰਿਫਤਾਰ ਹੋਣ ਤੋਂ ਬਾਅਦ ਜਿਹੜਾ SHO ਨੇ ਉਹ ਸਾਰੀ ਗੱਲਬਾਤ ਕੱਢੀ। ਇਹਨਾਂ ਨੇ ਕੀ ਕੀਤਾ? ਜਿਹੜੀ 28 ਤਰੀਕ ਨੂੰ ਗਊ ਹੱਤਿਆ ਕੀਤੀ, ਇੱਕ ਕੋਈ ਬਿਮਲਾ ਦੇਵੀ ਨਾਂ ਦੀ ਕੋਈ ਲੇਡੀ ਸੀਗੀ, ਬਿਮਲਾ ਦੇਵੀ ਨਾਂ ਦੀ ਲੇਡੀ ਦੇ ਘਰੋਂ ਗਊ ਖੋਲ੍ਹ ਕੇ, ਦੇਖੋ ਉਹ ਵਿਚਾਰੀ ਜਿਹੜੀ ਬਿਮਲਾ ਦੇਵੀ ਸੀ, ਗਰੀਬ ਔਰਤ ਦੀ, ਉਹਦੀ ਰੋਜੀ ਰੋਟੀ ਗਊ ਦੇ ਦੁੱਧ ਨਾਲ ਚੱਲਦੀ ਸੀ, ਉਹਦੀ ਗਊ ਚੋਰੀ ਕੀਤੀ ਇਹਨਾਂ ਨੇ। ਮੋਨੂ ਮਨੇਸਰ ਜ਼ਿਲ੍ਹਾ ਪ੍ਰਧਾਨ ਮੁਰਾਦਾਬਾਦ ਤੇ ਆਪਣੇ ਬਿਸ਼ਨੋਈ ਯੁਵਾ ਮੋਰਚੇ ਦਾ ਪ੍ਰਧਾਨ ਉੱਤਰ ਪ੍ਰਦੇਸ਼ ਦਾ, ਤੇ ਇਹਨਾਂ ਬੰਦਿਆਂ ਨੇ ਬਿਮਲਾ ਦੇਵੀ ਦੇ ਘਰੋਂ ਗਊ ਚੋਰੀ ਕੀਤੀ। ਗਊ ਚੋਰੀ ਕਰਕੇ ਇਹਨਾਂ ਨੇ ਲਿਆ ਕੇ ਉਹ ਗਊ ਨੂੰ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਹਨਾਂ ਨੇ ਥਾਣੇ ਦੇ ਕੋਲੇ ਸਿੱਟਿਆ, ਜਿਹੜੀ 28 ਜਨਵਰੀ ਨੂੰ ਇਹਨਾਂ ਨੇ ਹੱਤਿਆ ਕੀਤੀ ਗਊ ਦੀ। ਉਸ ਤੋਂ ਬਾਅਦ ਜਦੋਂ ਇਹ ਫੜੇ ਗਏ ਤਾਂ ਫੜੇ ਤੋਂ ਬਾਅਦ ਜਿਹੜੇ ਉੱਥੇ ਦੇ SHO ਸਾਹਿਬ ਨੇ, ਉਹਨਾਂ ਨੇ ਬਾਈਟ ਦਿੱਤੀ ਆ। ਉਹਨਾਂ ਦੀ ਮੈਂ ਤੁਹਾਨੂੰ ਬਾਈਟ ਸੁਣਾਉਣਾ ਗਾ। ਉਹ ਕਹਿੰਦੇ ਵੀ ਇਹ ਮਾੜੀ ਮਾੜੀ ਗੱਲ ਤੇ ਸਾਡੇ ਤੇ ਲਿਆ ਕੇ ਇਹ ਮਤਲਬ ਵੀ ਸਾਡੇ ਤੇ ਦਬਾਅ ਪਾਉਂਦੇ ਸੀ, ਮਾੜੀ ਮਾੜੀ ਗੱਲ ਸਾਡੇ ਧੱਕੇ ਨਾਲ ਸਾਤੋਂ ਗੱਲ ਮਨਾਉਣ ਦੀ ਕੋਸ਼ਿਸ਼ ਕਰਦੇ ਸੀ। ਉਹਨਾਂ ਦੀ ਤੁਸੀਂ ਬਾਈਟ।
मोनू बिश्नोई है, राजीव चौधरी है, रमन चौधरी, ये लोग थाना छजलैट पे और थाना कांठ पे अक्सर अपने काम कराने के लिए और इलीगल काम कराने के लिए पुलिस के ऊपर दबाव बनाते रहते हैं और इसी में इनकी अभी पिछले दिनों जो मोनू बिश्नोई है, ये 307 में जो अपराध में यहाँ जो थाने पे कुछ लोग गए थे, उनके साथ में इन्होंने मारपीट किया, थाने के बाहर ही इनकी गिरफ्तारी की गई थी, इनको जेल भेजा गया था। और फिर उसके बाद से दोबारा इन्होंने फिर आके वही काम करना शुरू किया और फिर जब पुलिस इनकी बात नहीं मानती थी तो इसी को लेकर इन्होंने ये पूरी प्लानिंग की। पहले तो गाय को भी इन्होंने, जो एक बिमला देवी नाम की महिला है, उसके घर से चोरी करके ले गए थे रात में और रात में इन्होंने ले जाके उसको काटा है। तो
ਦੇਖੋ, 307 'ਚ ਵੀ ਬੰਦਾ ਦੋਸ਼ੀ ਹੈ, ਉਹ ਇਹ ਤੋਂ ਪਹਿਲਾਂ ਵੀ ਗ੍ਰਿਫਤਾਰ ਕੀਤਾ ਗਿਆ। ਇਸੇ ਕਰਕੇ ਐਸਐਚਓ ਨਾਲ, ਕਿਉਂਕਿ ਸਾਰੀ ਜਗ੍ਹਾ ਪੁਲਿਸ ਨਹੀਂ ਮਿਲੀ ਹੋਈ ਹੁੰਦੀ ਦੋਸ਼ੀਆਂ ਨਾਲ। ਪੁਲਿਸ ਦੇ ਵਿੱਚ ਬਹੁਤ ਵਧੀਆ ਬੰਦੇ ਵੀ ਹੁੰਦੇ ਨੇ। ਹੁਣ ਇਹ ਜਿਹੜਾ ਮੁਰਾਦਾਬਾਦ ਦਾ ਐਸਐਚਓ ਆ, ਕੋਈ ਧਾਰਮਿਕ ਬੰਦਾ ਹੋਊਗਾ, ਵਧੀਆ ਬੰਦਾ ਹੋਊਗਾ, ਜਿਹਨੇ ਲਿਆ ਕੇ ਸਾਰਾ ਸੱਚ ਦਾ ਸੱਚ, ਝੂਠ ਦਾ ਝੂਠ ਕੱਢ ਕੇ ਸਾਹਮਣੇ ਰੱਖਤਾ। ਉਹਨੇ ਸਾਰੀ ਸੱਚਾਈ ਲਿਆ ਕੇ ਸਾਹਮਣੇ ਰੱਖਤੀ। ਈਵਨ ਉਹਨੇ ਬਿਮਲਾ ਦੇਵੀ ਤੋਂ ਲੈ ਕੇ ਸਾਰੀ ਤਹਿਕੀਕਾਤ ਕਰਕੇ ਸਾਰੀ ਮੂਹਰੇ ਲਿਆ ਕੇ ਧਰਤੀ। ਸਾਰੇ ਜਿਹੜੇ ਧਰਮ ਦੇ ਠੇਕੇਦਾਰ, ਹਿੰਦੂਤਵ ਦੇ ਠੇਕੇਦਾਰ ਬਣੇ ਫਿਰਦੇ ਨੇਗੇ ਇਹ ਲੋਕ, ਇਹ ਕੋਈ ਹਿੰਦੂਤਵ ਦੇ ਠੇਕੇਦਾਰ ਨਹੀਂ ਹੈਗੇ। ਜਿਹੜੇ ਵਧੀਆ ਹਿੰਦੂ ਨੇ, ਉਹ ਨਹੀਂ ਇਹਨਾਂ ਨੂੰ ਮੂੰਹ ਲਾਉਂਦੇ ਇਹ, ਪਰ ਇਹ ਲੋਕ ਨੇ ਧਰਮ ਦੇ ਠੇਕੇਦਾਰ ਬਣੇ ਫਿਰਦੇ ਨੇ। ਚੱਕ ਕੇ ਉਹਦੀ ਵਿਚਾਰੀ ਦੀ ਗਰੀਬ ਦੀ ਗਊ ਮਾਰਤੀ ਇਹਨਾਂ ਨੇ। ਨਾਲੇ ਤਾਂ ਉਹਦੀ ਗਊ ਚੋਰੀ, ਨਾਲੇ ਤਾਂ ਚੋਰੀ ਕੀਤੀ, ਨਾਲੇ ਗਊ ਹੱਤਿਆ ਦਾ ਪਰਚਾ। ਹੁਣ ਦੋ ਪਰਚੇ ਦਰਜ ਹੋ ਗਏ। ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹ ਤਾਂ ਗੱਲ ਠੀਕ ਹੈ, ਇਹ ਤਾਂ ਖਬਰ ਤੁਹਾਨੂੰ ਮੈਂ ਸੁਣਾ ਰਿਹਾ, ਅਗਰ ਇਹਦੇ ਵਿੱਚ ਜਿਹੜਾ ਇਹ ਮੋਨੂ ਬਿਸ਼ਨੋਈ ਆ ਜਾਂ ਰਜੀਵ ਚੌਧਰੀ ਆ ਜਾਂ ਰਮਨ ਚੌਧਰੀ ਆ, ਇਹ ਤਿੰਨੇ ਦੋਸ਼ੀ ਨਾ ਹੁੰਦੇ, ਕੱਲਾ ਇਹਦੇ ਵਿੱਚ ਸੁਹਾਬੂਦੀਨ ਹੁੰਦਾ, ਜਿਹਦੀ ਦੁਸ਼ਮਣੀ ਚੱਲਦੀ ਸੀ ਮਹਿਮੂਦ ਦੇ ਨਾਲ ਜਾਂ ਨਈਮ ਹੋਰਾਂ ਦੇ ਨਾਲ, ਤਾਂ ਗੋਦੀ ਮੀਡੀਆ ਨੇ ਕੀ ਚੱਜ ਕਰਨਾ ਸੀ? ਕਿੰਨੀਆਂ ਉੱਥੇ ਬਹਿਸਾਂ ਹੋਣੀਆਂ ਸੀ, ਕੀ ਕੁਛ ਹੋਣਾ ਸੀ ਗੋਦੀ ਮੀਡੀਆ ਦੇ ਉੱਤੇ? ਮੈਨੂੰ ਇਹ ਖਬਰ ਚਲਾਉਣ ਦੀ ਲੋੜ ਨਹੀਂ ਸੀ ਪੈਣੀ, ਤੁਹਾਨੂੰ ਕੱਲੇ ਕੱਲੇ ਨੂੰ ਪਤਾ ਲੱਗ ਜਾਣਾ ਸੀ। ਪਰ ਹੁਣ ਇਹਦੇ ਵਿੱਚ ਮੋਨੂ ਬਿਸ਼ਨੋਈ ਆ ਗਿਆ, ਰਜੀਵ ਚੌਧਰੀ ਆ ਗਿਆ ਤੇ ਰਮਨ ਚੌਧਰੀ ਆ ਗਿਆ, ਤਾਂ ਇਹਨਾਂ ਇਹ ਤਿੰਨੇ ਨੇਗੇ ਜਿਹੜੇ ਬਜਰੰਗ ਦਲ ਦੇ ਨਾਲ ਸੰਬੰਧਿਤ ਨੇ, ਬਹੁਤ ਵੱਡੇ ਲੀਡਰ ਨੇ, ਜ਼ਿਲ੍ਹਾ ਲੈਵਲ ਦੇ, ਸਟੇਟ ਲੈਵਲ ਦੇ ਲੀਡਰ ਨੇ। ਹੁਣ ਗੋਦੀ ਮੀਡੀਆ ਤੇ ਕੋਈ ਖਬਰ ਨਹੀਂ, ਕੋਈ ਉਹਦੇ ਤੇ ਬਹਿਸ ਨਹੀਂ ਹੋ ਰਹੀ। ਕੋਈ ਮਾੜੀ ਮੋਟੀ ਚਲਾਤੀ ਹੋਊ ਕਿਤੇ ਇੱਕ ਦੋ ਲਾਈਨਾਂ ਦੀ ਕੋਈ ਖਬਰ, ਪਰ ਕੋਈ ਖਬਰ ਨਹੀਂ ਉਹ ਚਲਾ ਰਹੇ, ਚੁੱਪ ਕਰੇ ਬੈਠੇ ਨੇਗੇ। ਹੁਣ ਇਹਨਾਂ ਨੇ ਜਿਹੜੇ ਇਹ ਦੋਸ਼ੀ ਨੇ, ਇਹਨਾਂ ਨੇ ਸਾਰਿਆਂ ਨੇ ਮਨਜ਼ੂਰ ਵੀ ਕਰ ਲਿਆ ਵੀ ਅਸੀਂ ਇਹ ਜਿਹੜੀ ਗਊ ਹੱਤਿਆ ਅਸੀਂ ਕੀਤੀ ਹੈ। ਹੁਣ ਤੁਸੀਂ ਸੋਚ ਕੇ ਦੇਖੋ ਵੀ ਅਗਰ ਇਹ ਬੰਦੇ ਨਾ ਮਨਜ਼ੂਰ ਕਰਦੇ, ਇਹ ਬੰਦੇ ਤੇ ਪੁਲਿਸ ਇਹਨਾਂ ਨਾਲ ਮਿਲ ਜਾਂਦੀ, ਤਾਂ ਕੀ ਹੋਣਾ ਸੀ? ਤਾਂ ਜਿਹੜੇ ਇਹ ਨੇਗੇ, ਜਿਹੜਾ ਮਹਿਮੂਦ ਹੈ, ਜਿਹਨੂੰ ਫਸਾਇਆ ਜਾਣਾ ਸੀ, ਜਿਹਦੇ ਤੇ ਦੋਸ਼ ਲਾ ਰਹੇ ਸੀ ਇਹ ਵੀ ਫਲਾਨੇ ਬੰਦੇ ਨੇ ਗਊ ਹੱਤਿਆ ਕੀਤੀ ਆ, ਉਹਦੇ ਤੇ ਤਾਂ ਫਿਰ ਯੋਗੀ ਜੀ ਦਾ ਬਲਡੋਜ਼ਰ ਚੱਲ ਜਾਣਾ ਸੀ। ਹੁਣ ਯੋਗੀ ਜੀ ਦੇ ਬਲਡੋਜ਼ਰ ਦਾ ਤੇਲ ਮੁੱਕ ਗਿਆ, ਕਿਉਂਕਿ ਉੱਥੇ ਜਿਹੜੇ ਲੀਡਰ ਨੇਗੇ ਜੋ ਇਹ ਉਹਨਾਂ ਦੀ ਆਪਦੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਆ ਗਏ, ਉਹਨਾਂ ਦੀ ਆਪਦੀ ਬਜਰੰਗ ਦਲ ਦੇ ਲੀਡਰ ਆ ਗਏ, ਉਹਨਾਂ ਦੀ ਆਪਦੀ ਬਿਸ਼ਨੋਈ ਉਹਦੇ ਬਿਸ਼ਨੋਈ ਦਲ ਦੇ ਲੀਡਰ ਆ ਗਏ, ਬਿਸ਼ਨੋਈ ਯੁਵਾ ਮੋਰਚਾ ਦੇ ਲੀਡਰ ਆ ਗਏ, ਵੱਡੇ ਵੱਡੇ ਲੀਡਰ ਆ ਗਏ। ਹੁਣ ਯੋਗੀ ਜੀ ਦੇ ਬਲਡੋਜ਼ਰ 'ਚ ਤੇਲ ਵੀ ਮੁੱਕ ਗਿਆ। ਤੁਸੀਂ ਮੈਨੂੰ ਆਪਦੇ ਆਪ ਕਮੈਂਟਾਂ 'ਚ ਦੱਸੋ ਵੀਰੋ ਵੀ ਕੀ ਇਹ ਬੰਦੇ ਗਊ ਭਗਤ ਨੇ? ਇੱਕ ਮੇਰੇ ਨਾਲ ਆਈਂ ਬਹਿਸ ਕਰਨ ਲੱਗ ਗਿਆ, ਮੈਂ ਕੁਦਰਤੀ ਬਾਬਰੀ ਮਸਜਿਦ ਤੇ ਗੱਲ ਚੱਲਦੀ ਸੀ। ਬਾਬਰੀ ਮਸਜਿਦ, ਉਹ ਬੰਦਾ ਬਹੁਤ ਵੱਡਾ ਮਤਲਬ ਵੀ ਮੋਦੀ ਭਗਤ ਹੈ, ਜਿਹਨੂੰ ਆਪਾਂ ਪੂਰੀ ਭੇਡ ਕਹਿੰਦੇ ਆ, ਭੇਡ ਹੈਗਾ ਉਹ ਪੂਰੀ। ਤੇ ਮੈਂ ਉਹਦੇ ਨਾਲ ਗੱਲ ਕਰਨ ਲੱਗ ਗਿਆ, ਮੈਂ ਕਿਹਾ ਯਾਰ ਜਿਹੜਾ ਮੰਦਿਰ ਬਣਾਇਆ ਗਾ ਉਹ ਤਾਂ ਬਾਬਰੀ ਮਸਜਿਦ ਜਿੱਥੇ ਢਾਹੀ ਆ ਉਦੋਂ 3 ਕਿਲੋਮੀਟਰ ਦੂਰ ਬਣਾਇਆ ਗਾ, ਵੀ ਉੱਥੇ ਤਾਂ ਮੰਦਿਰ ਹੀ ਨਹੀਂ ਸੀ ਬਣ ਸਕਦਾ, ਉਹ ਜਗ੍ਹਾ ਠੀਕ ਨਹੀਂ ਸੀ ਕਿਉਂਕਿ ਉੱਥੇ ਜਿਹੜੇ ਪਿਲਰ ਨੇ ਉਹ ਲੱਗ ਨਹੀਂ ਸੀ ਸਕਦੇ। ਮੰਦਿਰ ਹੈਗਾ ਜਿਹੜਾ ਬਾਬਰੀ ਮਸਜਿਦ ਜਿੱਥੇ ਢਾਂਚਾ ਤੋੜਿਆ ਗਿਆ ਸੀ ਬਾਬਰੀ ਮਸਜਿਦ ਦਾ, ਉਦੋਂ 3 ਕਿਲੋਮੀਟਰ ਦੂਰ ਬਣਿਆ। ਮੈਂ ਕਿਹਾ ਯਾਰ ਵੀ ਜੇ ਮੰਦਿਰ ਦੂਰ ਹੀ ਬਣਾਉਣਾ ਸੀ ਫਿਰ ਦੇਸ਼ ਦੇ ਵਿੱਚ ਫਸਾਦ ਪਾਉਣ ਦੀ ਕੀ ਲੋੜ ਸੀ? ਫਿਰ ਬਾਬਰੀ ਮਸਜਿਦ ਨੂੰ ਉਹ ਤਾਂ ਥੋੜ੍ਹੇ ਜਿਹੇ ਥਾਂ 'ਚ, ਕਿੱਲਾ ਕੁ ਥਾਂ 'ਚ ਖੜ੍ਹੀ ਸੀ, ਉੱਥੇ ਖੜ੍ਹੀ ਰਹਿਣ ਦਿੰਦੇ, ਉਹਦੇ ਨਾਲ ਕੀ ਫਰਕ ਪੈਂਦਾ ਸੀ? ਦੇਸ਼ ਦੇ ਵਿੱਚ ਫਸਾਦ ਕਾਹਨੂੰ ਹੁੰਦਾ? ਰਾਮ ਮੰਦਿਰ ਸੀਗਾ, ਉਹ ਤੁਸੀਂ ਪਰੇ ਬਣਾ ਲੈਂਦੇ। ਉਹ ਭਾਈ ਪਤਾ ਕੀ ਕਹਿੰਦਾ ਮੈਨੂੰ? ਕਹਿੰਦਾ ਨਹੀਂ ਨਹੀਂ, ਇਹਦੇ ਨਾਲ ਨਾ ਸਾਡਾ ਸਨਾਤਨ, ਅਸੀਂ ਆਪਣੇ ਸਨਾਤਨ ਨੂੰ ਬਚਾ ਰਹੇ ਹਾਂ ਇਹ ਗੱਲਾਂ ਕਰਕੇ। ਦੱਸੋ, ਇਹ ਦੰਗੇ ਕਰਵਾ ਕੇ ਸਨਾਤਨ ਬਚਾ ਰਹੇ ਨੇ। ਨਾਲੇ ਸਨਾਤਨ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਨਾਤਨ ਇੰਨਾ ਕਮਜ਼ੋਰ ਹੈ ਵੀ ਉਹ ਇਹ ਬੰਦਿਆਂ ਦੇ ਬਚਾਉਣ ਨਾਲ ਬਚੂਗਾ ਜਿਹੜੇ ਆ ਗਊ ਹੱਤਿਆ ਕਰਦੇ ਫਿਰਦੇ ਨੇ, ਜਿਹੜੇ ਗਊ ਹੱਤਿਆ ਕਰ ਰਹੇ ਨੇ, ਗਊ ਦਾ ਵੱਧ ਕਰ ਰਹੇ ਨੇ, ਜਿਹੜੇ ਬੰਦੇ ਗਊ ਰਕਸ਼ਕ ਬਣ ਕੇ, ਆਪ ਗਊ ਰਕਸ਼ਕ ਬਣ ਕੇ ਆਪ ਹੀ ਭਕਸ਼ਕ ਬਣੇ ਹੋਏ ਨੇਗੇ, ਕੀ ਇਹ ਬੰਦੇ ਨੇਗੇ ਜਿਹੜੇ ਸਨਾਤਨ ਨੂੰ ਬਚਾਉਣਗੇ? ਉਹ ਬੰਦਾ ਮੈਨੂੰ ਕਹਿੰਦਾ ਨਹੀਂ ਨਹੀਂ, ਅਸੀਂ ਸਨਾਤਨ ਬਚਾ ਰਹੇ ਹਾਂ, ਮਸੀਤਾਂ ਢਾਹ ਕੇ ਸਨਾਤਨ ਬਚਾ। ਹੁਣ ਪਤਾ ਨਹੀਂ 50 ਮਸਜਿਦਾਂ ਕੱਢੀ ਫਿਰਦੇ ਨੇ, 50 ਮਸਜਿਦਾਂ ਵੀ ਇਹ ਤਾਂ ਮੰਦਰ ਵਾਲੇ ਥਾਂ 'ਚ ਬਣੀਆਂ ਹੋਈਆਂ ਨੇ। ਉੱਤੇ ਮੈਂ ਵੱਖਰੀ ਵੀਡੀਓ ਬਣਾਉਂਗਾ, ਥੋੜ੍ਹੀ ਜਿਹੀ ਲੰਮੀ ਆ, ਫਿਰ ਡਿਟੇਲਡ ਮੈਂ ਬਣਾਉਂਗਾ ਉੱਤੇ। ਪਰ ਹੁਣ ਤੁਸੀਂ ਮੈਨੂੰ ਇਹਦੇ ਤੇ ਕਮੈਂਟ ਦਿਓ ਵੀ ਅਗਰ ਇੱਥੇ ਦੀ ਜਿਹੜੀ ਪੁਲਿਸ ਹੈ, ਮੁਰਾਦਾਬਾਦ ਦੀ ਪੁਲਿਸ ਆ ਜਿਹੜੀ, ਉਹ ਦੋਸ਼ੀਆਂ ਨਾਲ ਅਗਰ ਹੱਥ ਮਿਲਾ ਲੈਂਦੀ ਤਾਂ ਫਿਰ ਕੀ ਹੁੰਦਾ? ਫਿਰ ਆਪਣੇ ਦੇਸ਼ 'ਚ ਕੀ ਹੋ ਗਿਆ ਹੁੰਦਾ? ਫਿਰ ਗੋਦੀ ਮੀਡੀਆ ਕੀ ਕਰਦਾ? ਫਿਰ ਜੋਗੀ ਜੀ ਦਾ ਬੁਲਡੋਜ਼ਰ ਕੀ ਕਰਦਾ? ਫਿਰ ਹੁਣ ਜੋਗੀ ਜੀ ਦੇ ਬੁਲਡੋਜ਼ਰ 'ਚ ਕਿਉਂ ਤੇਲ ਮੁੱਕ ਗਿਆ? ਚਲੋ ਅੱਜ ਤੱਕ ਇੰਨਾ ਹੀ। ਮੇਰੀ ਵੀਡੀਓ, ਮੇਰੇ ਚੈਨਲ ਜਿਹੜਾ ਇਹ ਨਵਾਂ ਚੈਨਲ ਹੈ ਯਾਰ Simran Syan, ਇਹਨੂੰ ਫੋਲੋ ਜ਼ਰੂਰ ਕਰ ਲਓ ਵੀਰ ਬਣ ਕੇ। ਜੋ ਵੀ ਮੇਰੇ ਵੀਰ ਭੈਣ ਭਰਾ ਕੋਈ ਵੀ ਦੇਖਦਾ ਗਾ, ਜਿੰਨੇ ਵੀ ਮੇਰੇ ਦਰਸ਼ਕ ਨੇਗੇ, ਉਹ ਮੇਰੇ ਚੈਨਲ ਨੂੰ ਫੋਲੋ ਕਰ ਲਓ ਤੇ ਸ਼ੇਅਰ ਅੱਗੇ ਜ਼ਰੂਰ ਕਰੋ ਵੀਡੀਓ, ਕਿਉਂਕਿ ਨਵਾਂ ਚੈਨਲ ਆ, ਹੁਣ ਚੱਲ ਜਵੇ। ਪੁਰਾਣਾ ਤਾਂ ਤੁਹਾਨੂੰ ਪਤਾ ਭੇਡਾਂ ਨੇ ਮੇਰਾ ਬੰਦ ਕਰਵਾਤਾ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।